ਲੋਕ ਸਭਾ ਹਲਕਾ ਹੁਸ਼ਿਆਰਪੁਰ ਦਾ ਚੋਣ ਪ੍ਰਚਾਰ ਵੱਖ-ਵੱਖ ਪਾਰਟੀਆਂ ਵੱਲੋਂ ਹਲਕੇ ਦੇ ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਕੀਤਾ ਜਾ ਰਿਹਾ ਹੈ। ਇਸ ਲੜੀ ਤਹਿਤ ਕਾਂਗਰਸ ਪਾਰਟੀ ਦੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਉਮੀਦਵਾਰ ਯਾਮਿਨੀ ਗੋਮਰ ਨੇ ਹੁਸ਼ਿਆਰਪੁਰ ਦੇ ਜੁਡੀਸ਼ੀਅਲ ਕੰਪਲੈਕਸ ਵਿਖੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਹਾਲ ਵਿੱਚ ਆਪਣੇ ਕਾਂਗਰਸੀ ਸਮਰਥਕਾਂ ਨਾਲ ਸ਼ਿਰਕਤ ਕੀਤੀ। ਇਸ ਮੌਕੇ ਉਮੀਦਵਾਰ ਯਾਮਿਨੀ ਗੋਮਰ, ਵੱਡੇ ਆਗੂ ਰਾਜੇਸ਼ ਗੁਪਤਾ, ਡਾਕਟਰ ਕੁਲਦੀਪ ਨੰਦਾ, ਰਕੇਸ਼ ਮਰਵਾਹਾ, ਨਵੀ ਰੇਹਲ, ਹਰੀਸ਼ ਆਨੰਦ, ਅਮਰਪਾਲ ਕਾਕਾ, ਰਜਨੀਸ਼ ਟੰਡਨ ਆਦਿ ਦਾ ਬਾਰ ਐਸੋਸੀਏਸ਼ਨ ਦੇ ਉਪ ਪ੍ਰਧਾਨ ਨਵਜੋਤ ਸਿੰਘ ਮਾਨ, ਜਨਰਲ ਸਕੱਤਰ ਡਾਕਟਰ ਰਜਨੀ ਨੰਦਾ, ਨਿਪੁੰਨ ਪਰਾਸ਼ਰ, ਸੁਰਿੰਦਰ ਸਿੰਘ ਆਦਿ ਨੇ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਵੱਖ-ਵੱਖ ਸੀਨੀਅਰ ਵਕੀਲਾਂ ਨੇ ਵੀ ਸੰਬੋਧਨ ਕੀਤਾ। ਇਸ ਮੌਕੇ ਕਾਂਗਰਸ ਪਾਰਟੀ ਦੀ ਉਮੀਦਵਾਰ ਯਾਮਿਨੀ ਗੋਮਰ ਨੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਹੀ ਦੇਸ਼ ਵਿੱਚ ਇਹੋ ਜਿਹੀ ਪਾਰਟੀ ਹੈ ਜੋ ਦੇਸ਼ ਵਿੱਚ ਇੰਡੀਆ ਗਠਬੰਧਨ ਨਾਲ ਮਿਲ ਕੇ ਸਰਕਾਰ ਬਣਾ ਕੇ ਕਿਸਾਨਾਂ, ਵਪਾਰੀਆਂ, ਮਹਿਲਾਵਾਂ, ਨੌਜਵਾਨਾਂ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ।
ਬਾਰ ਕੌਂਸਲ ਦੇ ਮੈਂਬਰ, ਬਾਰ ਜੋ ਹੁਸ਼ਿਆਰਪੁਰ ਦੇ ਬਾਰ ਐਸੋਸੀਏਸ਼ਨ ਦੇ ਮੈਂਬਰ ਤੇ ਮੇਰੇ ਨਾਲ ਆਏ ਹੋਏ ਮੇਰੇ ਸਾਰੇ ਕਾਂਗਰਸ ਵਰਕਰ
ਇਸ ਮੌਕੇ ਉਹਨਾਂ ਨੇ ਸਮੂਹ ਵਕੀਲ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਉਹ ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਜਿਤਾਉਣ। ਪੇਸ਼ ਹੈ ਸੰਤਾਲੀ News ਇੰਡੀਆ ਦੀ ਵਿਸ਼ੇਸ਼ ਰਿਪੋਰਟ।
ਔਰ ਕਾਂਗਰਸ ਨੂੰ ਸਪੋਰਟ ਕਰਨ ਵਾਲੇ, ਔਰ ਅੱਜ ਮੈਡਮ ਯਾਮਿਨੀ ਗੋਮਰ ਦੇ ਲਈ ਅਸੀਂ ਤੁਹਾਡੇ ਕੋਲ ਰਿਕੁਐਸਟ ਕਰਨ ਆ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਯਾਮਿਨੀ ਗੋਮਰ ਇਹ ਕਾਂਗਰਸ ਪਾਰਟੀ ਦੀ ਉਮੀਦਵਾਰ ਆ। ਸ਼ੁਕਰਗੁਜ਼ਾਰ ਹਾਂ ਕਿ ਹਰ ਵਾਰ ਜਿਸ ਵਕਤ ਵੀ ਕਾਂਗਰਸ ਪਾਰਟੀ ਪੂਰਾ ਸਾਥ ਮਿਲਦਾ। ਮੈਂ ਇਸ ਕਰਕੇ ਹਰ ਵਕਤ ਡਿਸਟ੍ਰਿਕਟ ਬਾਰ ਹੁਸ਼ਿਆਰਪੁਰ ਨੇ ਹਰ ਔਰ ਇਸ ਵਾਰ ਵੀ ਮੈਂ ਇੱਕ ਬੇਨਤੀ ਕਰਦਾ, ਜਿਹੜਾ ਆਉਣ ਵਾਲਾ ਟਾਈਮ ਇੱਕ ਜੂਨ ਹੈ, ਸਾਡੀ ਉੱਥੇ ਮਦਦ ਕਰੋ ਆਪਣੇ ਸਾਥੀਆਂ ਨੂੰ, ਆਪਣੇ ਪਰਿਵਾਰ ਦੇ ਵਿੱਚ ਔਰ ਆਪਣੇ ਜਿੰਨੇ ਉਮੀਦਵਾਰ ਨੂੰ ਜਿਤਾਓ, ਤਾਂ ਕਿ ਤੁਹਾਡਾ ਜਿਹੜਾ ਵੀ ਕੰਮ ਕੋਈ ਹੋਏਗਾ, ਮੈਂ ਉਹਦਾ ਵਾਅਦਾ ਕਰਦਾ ਕਿ ਯਾਮਿਨੀ ਜੀ ਪੂਰਾ ਕਰਨ ਦੀ ਕੋਸ਼ਿਸ਼ ਕਰੂਗੇ। ਔਰ ਇਸ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
To come to the dais to say few.
Congress ਦੇ ਲੀਡਰ ਸਾਹਿਬਾਨ ਆਏ ਆ। ਸਭ ਤੋਂ ਪਹਿਲਾਂ ਮੈਂ ਸਾਰੇ ਬਾਰ ਮੈਂਬਰਸ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਸੰਖਿਆ 'ਚ ਇੱਥੇ ਬੈਠੇ ਹੋ। ਕਾਫੀ ਦੇਰ ਤੋਂ ਮੈਡਮ ਦਾ ਇੰਤਜ਼ਾਰ ਕਰ ਰਹੇ ਸੀ। ਮੈਡਮ, ਇਹ ਜਿਹੜੀ ਸਾਡੀ ਬਾਰ ਹੈ ਨਾ, ਜਿਹਨੂੰ ਪਿਆਰ ਕਰਦੀ ਆ, ਬਹੁਤ ਕਰਦੀ ਆ। ਮੈਂ ਵੀ ਉਹਨਾਂ ਚੋਂ ਇੱਕ ਆ। ਸਾਡੇ ਬਾਰ ਮੈਂਬਰਸ ਜਦੋਂ ਵੀ ਅਸੀਂ ਕੋਈ ਗੁਜ਼ਾਰਿਸ਼ ਕਰੀਦੀ ਆ ਤਾਂ ਕਦੀ ਪਿੱਛੇ ਨਹੀਂ ਹਟਦੇ। ਔਰ ਇੱਕ ਸਾਡਾ ਪਰਿਵਾਰ ਆ, ਆਪਸ ਦੇ ਵਿੱਚ ਕਿਸੇ ਵੇਲੇ ਕਈ ਗਿਲੇ ਸ਼ਿਕਵੇ ਵੀ ਹੋ ਜਾਂਦੇ ਆ, ਪਰ ਪਰਿਵਾਰ 'ਚ ਅਸੀਂ ਜਿਸ ਤਰ੍ਹਾਂ ਬੈਠ ਕੇ ਦੂਰ ਕਰੀਦੇ ਆ, ਉਹ ਸਾਡਾ ਇੱਕ ਪਰਿਵਾਰ ਆ। ਅੱਜ ਅਸੀਂ ਲੜਦੇ ਆ, ਦੂਸਰੇ ਦਿਨ ਅਸੀਂ ਇਕੱਠੇ ਬੈਠ ਕੇ ਉੱਥੇ ਚਾਹ ਪੀ ਲੈਂਦੇ ਆ। ਤੋ ਵੀ ਸਾਡੇ ਕੈਂਡੀਡੇਟ ਨੇ ਮੈਡਮ ਯਾਮਿਨੀ ਗੋਮਰ ਜੀ, ਜਿਹਨੇ ਨਾ ਤਾਂ ਕਦੀ ਧਰਮ ਦੀ ਰਾਜਨੀਤੀ ਕੀਤੀ ਆ, ਜਿਹਨੇ ਨਾ ਤਾਂ ਕਦੀ ਜਾਤ ਦੀ ਰਾਜਨੀਤੀ ਕੀਤੀ ਆ, ਜਿਹਨੇ ਨਾ ਤਾਂ ਕਦੀ ਊਚ ਨੀਚ ਦੀ ਰਾਜਨੀਤੀ ਕੀਤੀ ਆ, ਔਰ ਜਦੋਂ ਵੀ ਰਾਜਨੀਤੀ ਕੀਤੀ ਆ, ਕਾਂਗਰਸ ਨੇ ਸਰਬੱਤ ਦੇ ਭਲੇ ਦੀ ਰਾਜਨੀਤੀ ਕੀਤੀ ਹੈ। ਇਸ ਨਹੀਂ ਕਰਾਂਗਾ ਕਿ ਪਿਛਲੇ ਜਿਸ ਵੇਲੇ ਵੀ ਕਾਂਗਰਸ ਦੀ ਸਰਕਾਰ ਆਈ ਹੈ, ਚਾਹੇ ਤੋਂ ਐਮਪੀ ਵੀ ਬਣੇ ਆ, ਚਾਹੇ ਮੈਡਮ ਸੰਤੋਖ ਚੌਧਰੀ ਜੀ ਬਣੇ ਸੀ ਦੋ ਹਜ਼ਾਰ ਨੌ 'ਚ, ਅਸੀਂ ਜੋ ਉਹਨਾਂ ਨੂੰ ਬਾਰ ਦੇ ਲਈ ਕਿਹਾ, ਉਹਨਾਂ ਨੇ ਦਿੱਤਾ। ਚੌਟਾਲਾ ਜੀ ਬੈਠੇ ਨੇ, ਇਹਨਾਂ ਨੇ ਸ਼ਾਇਦ ਬਾਰਾਂ ਲੱਖ ਦਾ ਪ੍ਰੋਜੈਕਟ ਸੀਗਾ ਉਸ ਵੇਲੇ ਸਾਡੇ ਸੈਸ਼ਨ ਕੋਰਟ ਦੇ ਵਿੱਚ, ਉਹ ਵੀ ਕਿਹਾ, ਉਹ ਵੀ ਕੀਤਾ। ਮੈਂ ਇੱਕ ਸੜਕ ਬਣਵਾਈ ਸਾਡੀ ਪੁਰਾਣੀ ਬਾਰ ਦੇ ਵਿੱਚ ਪਾਣੀ ਬਹੁਤ ਖੜਦਾ ਸੀ, ਉਹ ਵੀ ਮੈਡਮ ਨੇ ਪੈਸੇ ਦਿੱਤੇ। ਔਰ ਉਸ ਤੋਂ ਬਾਅਦ ਜਦੋਂ ਸਤਾਰਾਂ ਦੀ ਸਰਕਾਰ ਆਈ ਆ ਕਾਂਗਰਸ ਦੀ, ਔਰ ਇੱਕ ਬਹੁਤ ਵੱਡੀ ਅਮਾਉਂਟ ਜਿਹੜੀ ਆ ਸਾਡੀ ਬਾਰ ਨੂੰ ਕਾਂਗਰਸ ਸਰਕਾਰ ਵੱਲੋਂ ਉਸ ਵੇਲੇ ਮੈਚਿੰਗ ਗ੍ਰਾਂਟ ਦੇ ਰੂਪ 'ਚ ਦਿੱਤੀ ਗਈ। ਵਿਜ਼ਨ ਲੈ ਕੇ, ਇੱਕ ਸੋਚ ਲੈ ਕੇ ਚੱਲਦੀ ਆ, ਔਰ ਉਹ ਵਿਜ਼ਨ ਦਾ ਸਾਡੀਆਂ ਭੈਣਾਂ ਇੱਥੇ ਬੈਠੀਆਂ ਵਕੀਲ ਲੇਡੀ ਐਡਵੋਕੇਟਸ ਨੇ ਮੈਂ ਦੇ ਵਿੱਚ ਔਰ ਕਾਂਗਰਸ ਦੀ ਮੈਡਮ ਨੂੰ ਟਿਕਟ ਦੇ। ਹਮੇਸ਼ਾ ਰੌਲਾ ਪੈਂਦਾ ਸੀ ਪਰਿਵਾਰਵਾਦ, ਪਰਿਵਾਰਵਾਦ। ਮੈਡਮ ਦਾ ਕੋਈ ਪਿਛੋਕੜ ਨਹੀਂ ਹੈ ਰਾਜਨੀਤਿਕ, ਇੱਕ ਬੜੇ ਸਧਾਰਨ ਪਰਿਵਾਰ ਚੋਂ ਨੇ। ਪਰਿਵਾਰਵਾਦ ਖਤਮ ਕੀਤਾ, ਦੂਜਾ ਪੂੰਜੀਵਾਦ ਖਤਮ ਕੀਤਾ। ਕਿਸੇ ਅਮੀਰ ਨੂੰ ਨਹੀਂ ਟਿਕਟ ਕਿਸੇ ਦੀ ਝੋਲੀ ਪਾਈ। ਬੜੇ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਔਰ ਆਪਣੇ ਬਾਰੇ ਆਪ ਦੱਸਣਗੇ madam.
The dais to say few words.
ਨਾ ਕੋਈ ਉਹਨਾਂ ਦਾ ਰਾਜਨੀਤਿਕ ਪਿਛੋਕੜ ਆ। ਹੁਣ ਜੇ ਹੋਰ ਕਿਸੇ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਸੀ ਕਿ ਅਸੀਂ ਕਿਸੇ ਵੀ ਅਮੀਰ ਆਦਮੀ ਨੂੰ ਟਿਕਟ ਨਹੀਂ ਦੇਣੀ, ਕਿਸੇ ਐਮਪੀ ਨੂੰ ਨਹੀਂ ਦੇਣੀ। ਜੇ ਉਹਨਾਂ ਦੇ ਤੇਰਾਂ ਦੇ ਤੇਰਾਂ ਕੈਂਡੀਡੇਟਸ ਦੇਖੀਏ, ਚਾਰ ਉਹਨਾਂ ਨੇ ਆਪਣੇ ਕੈਬਨਿਟ ਮੰਤਰੀਆਂ ਨੂੰ ਟਿਕਟ ਦਿੱਤੀ ਆ, ਤਿੰਨ ਐਮਐਲਏਜ਼, ਤਿੰਨ ਕਾਂਗਰਸ ਨਾਲੇ ਅਕਾਲੀ ਦਲ ਚੋਂ ਗਏ ਹੋਏ ਆ, ਤਾਂ ਇੱਕ ਬਾਹਰੋਂ ਕੋਈ ਐਨਆਰਆਈ ਆਇਆ ਹੋਇਆ ਹੈ, ਫਰੀਦਕੋਟ ਤੋਂ ਉਹਨੂੰ ਟਿਕਟ ਦਿੱਤੀ। ਇਸ ਲਈ ਇਸ ਵਾਰ ਸਾਡਾ ਵੀ ਇਹ ਹੱਕ ਆ ਕਿ ਅਸੀਂ ਮੈਡਮ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਵੱਡੇ ਮਾਰਜਨ ਤੋਂ ਜਿਤਾਈਏ। ਮੈਂ ਆਪਣੇ ਸਾਰੇ ਮੈਂਬਰਸ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਹਾਂ ਕਿ ਅਸੀਂ ਵੱਧ ਚੜ੍ਹ ਕੇ ਮੈਡਮ ਨੂੰ ਵੋਟਾਂ ਪਵਾ ਕੇ ਇਹਨਾਂ ਨੂੰ ਜਿੱਤ ਦਾ ਰਾਹ ਦਿਖਾਈਏ। Thank you.
Shri P S Kumarji, ex-president of the bar, to say few words.
Shri Kuldeep Nanda ji ਤੇ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਯਾਮਿਨੀ ਗੋਮਰ ਜੀ, ਸਾਰੀ ਲੀਡਰ ਸਾਹਿਬਾਨ ਕਾਂਗਰਸ ਦੇ, my all respected bar members, ਮੈਂ ਥੋੜਾ ਜਿਹਾ ਅਮ, ਜਿੱਦਾਂ ਰਹਿਲ ਸਾਹਿਬ ਤੇ ਮਰਵਾਹਾ ਜੀ ਨੇ ਕਿਹਾ ਆ ਵੀ ਮੈਡਮ ਦਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਆ, ਮੈਂ ਥੋੜਾ ਜਿਹਾ ਉਹਦੇ ਤੇ ਕਿੰਤੂ ਕਰਾਂਗਾ, ਕਿਉਂਕਿ ਮੈਡਮ ਬਹੁਤ ਹੀ ਐਕਟਿਵ ਨੇ ਰਾਜਨੀਤੀ 'ਚ ਵੀਹ ਸੌ ਚੌਦਾਂ ਤੋਂ, ਜਦੋਂ ਮੈਡਮ ਨੇ ਪਹਿਲੀ ਵਾਰ ਆਪ ਦੀ ਇਲੈਕਸ਼ਨ ਲੜੀ ਸੀ ਤੇ ਹੀ is the candidate. ਇਹਨਾਂ ਨੂੰ ਮਾਣ ਮਾਣ ਹੋਵੇਗਾ ਵੀ ਇਹਨਾਂ ਨੇ ਸਵਾ ਦੋ ਲੱਖ ਤੋਂ ਉੱਪਰ ਵੋਟ ਲਈ ਸੀ ਆਪ ਦੀ, ਬਤੌਰ ਆਪ ਦੀ ਕੈਂਡੀਡੇਟ ਦੀ, ਜਿਹੜੀ ਬਹੁਤ ਵੱਡੀ ਪ੍ਰਾਪਤੀ ਸੀ।
ਉਸ ਤੋਂ ਬਾਅਦ ਇਹ ਉਦੋਂ ਤੋਂ ਹੀ ਇਹ ਐਕਟਿਵ ਨੇ ਪੋਲਿਟਿਕਸ 'ਚ। ਮੈਂ ਇਹਨਾਂ ਦੇ ਨਾਲ ਪਿਛਲੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਕੰਮ ਕੀਤਾ ਹੈ। ਮੈਂ ਇਹਨਾਂ ਨੂੰ ਜਾਣਦਾ ਹਾਂ, ਬਹੁਤ ਹੀ ਅਣਥੱਕ ਮਿਹਨਤੀ ਤੇ ਬੇਬਾਕ ਨੇ, ਆਪਣੀ ਗੱਲ ਬੜੀ ਬੇਬਾਕੀ ਨਾਲ ਕਹਿੰਦੇ ਨੇ। ਅਸੀਂ ਇਹਨਾਂ ਦਾ ਆਪਣੀ ਬਾਰ ਚ ਆਉਣ ਤੇ welcome ਕਰਦੇ ਹਾਂ ਔਰ ਇਹ ਵਿਸ਼ ਕਰਦੇ ਹਾਂ ਵੀ ਤੁਸੀਂ ਜਿੱਤੋ, ਜਿੱਤ ਕੇ ਦੁਬਾਰਾ ਸਾਡੀ ਬਾਰ ਚ ਆਓ। ਬਾਕੀ ਜਿਹੜੀਆਂ ਸਾਡੀਆਂ ਡਿਮਾਂਡਸ ਆ, ਐਰਾ ਵਗੈਰਾ ਆ, ਉਹ ਅਸੀਂ ਤੁਹਾਡੇ ਜਿੱਤਣ ਤੋਂ ਬਾਅਦ, ਆਉਣ ਤੋਂ ਬਾਅਦ ਕਰਾਂਗੇ ਜੀ।
Kulbir Singh Chautala ji to come to the dais to say few words.
ਮੰਚ ਤੇ ਵਿਰਾਜਮਾਨ ਮੈਡਮ ਯਾਮਿਨੀ ਗੋਮਰ ਜੀ, ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਕਾਂਗਰਸ ਪਾਰਟੀ ਦੇ ਥੰਮ੍ਹ ਡਾਕਟਰ ਕੁਲਦੀਪ ਨੰਦਾ ਜੀ, ਉਹਨਾਂ ਨਾਲ ਮੇਰੇ ਵੀਰ, ਅਸੀਂ ਮੰਡੀ ਬੋਰਡ ਦੇ ਵਿੱਚ ਇਕੱਠੇ ਕੰਮ ਕੀਤਾ, ਰਾਜੇਸ਼ ਗੁਪਤਾ ਜੀ, ਸਾਬਕਾ ਚੇਅਰਮੈਨ, ਸਾਬਕਾ ਚੇਅਰਮੈਨ ਮਰਵਾਹਾ ਜੀ, ਜੋਸ਼ੀ ਜੀ, ਕਾਕਾ ਭਾਜੀ ਬੈਠੇ ਨੇ ਪੂਰੀ। ਤੋਂ ਇਲਾਵਾ ਦੇਸ਼ ਦੀ ਤਰੱਕੀ ਲਈ ਵੱਡੀਆਂ ਵੱਡੀਆਂ ਜਿਹੜੇ ਆ ਆਪਣੇ ਡੈਡੀਕੇਸ਼ਨ ਕਰਕੇ ਡਾਕਟਰ ਮਨਮੋਹਨ ਸਿੰਘ ਨੂੰ ਵੀ ਪ੍ਰਧਾਨ ਮੰਤਰੀ ਬਣਾਇਆ, ਪੰਜਾਬ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ। ਹੁਣ ਇਸ ਵੇਲੇ ਇੱਕ ਪਾਸੇ ਪ੍ਰਧਾਨ ਮੰਤਰੀ ਵਕਤ ਮੌਜੂਦਾ ਜਿਹੜੇ ਆ ਨਰਿੰਦਰ ਮੋਦੀ ਜੀ ਤੇ ਲੜਾਈ ਆ ਇੰਡੀਆ ਅਲਾਇੰਸ ਦੀ ਤੇ ਕਾਂਗਰਸ ਪਾਰਟੀ ਦੀ ਉਹਨਾਂ ਦੇ ਨਾਲ।